ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਸ਼ਹਿਰ ਵਿੱਚ ਇਮੀਗ੍ਰੇਸ਼ਨ ਫਰਾਡ ਦਾ ਧੰਦਾ ਇੰਨਾ ਵੱਧ ਗਿਆ ਹੈ ਕਿ ਹੁਣ ਪੀੜਤ ਕਿਸਾਨਾਂ ਨੂੰ ਆਪਣੇ ਪੈਸੇ ਵਾਪਸ ਕਰਵਾਉਣ ਲਈ ਕਿਸਾਨ ਵਰਗ ਅਤੇ ਹੋਰ ਲੋਕਾਂ ਦੀ ਮਦਦ ਲੈਣੀ ਪੈ ਰਹੀ ਹੈ। ਇਸ ਸੰਬੰਧੀ ਮੋਹਾਲੀ ਦੀਆਂ ਵੱਖ-ਵੱਖ ਇਮੀਗ੍ਰੇਸ਼ਨ ਕੰਪਨੀਆਂ ਦੇ ਨਾਂ ਤੇ ਲੋਕਾਂ ਨੂੰ ਵਿਦੇਸ਼ ਭੇਜਣ ਦਾ ਧੰਦਾ ਕਰਨ ਵਾਲੇ ਇਮੀਗ੍ਰੇਸ਼ਨ ਆਪਰੇਟਰ ਕੁਲਬੀਰ ਸਿੰਘ ਕੌੜ ਅਤੇ ਡਾਕਟਰ ਰੀਤ ਕੌੜ ਤੇ ਕਰੋੜਾਂ ਦੀ ਧੋਖਾਧੜੀ ਦੇ ਦੋਸ਼ ਲੱਗੇ ਹਨ ਅਤੇ ਕਈ ਦਰਜਨ ਮਾਮਲੇ ਦਰਜ ਹਨ। ਐਨਾ ਹੀ ਨਹੀਂ, ਮੋਹਾਲੀ ਦਾ ਇਹ ਮੁਲਜ਼ਮ ਪਿਛਲੇ ਕੁਝ ਸਮੇਂ ਤੋਂ ਆਪਣੇ ਦਫ਼ਤਰ ਬੰਦ ਕਰਕੇ ਲੋਕਾਂ ਨਾਲ ਕਰੀਬ 200 ਕਰੋੜ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੈ।
ਦਾ ਵੀਰ ਜੀ, ਬਹੁਤ ਵੱਡਾ ਮੁੱਦਾ ਸਾਡਾ ਇਹ ਆ ਕਿ ਇਹਨਾਂ ਲੋਕਾਂ ਨੇ ਭੋਲੇ ਭਾਲੀ ਜਨਤਾ ਨੂੰ ਉਹ ਸਭ ਤੋਂ ਬਾਅਦ ਖਾ ਕੇ, ਟੀਵੀਆਂ ਦੇ ਐਡਾਂ ਕਰ ਕਰਕੇ, ਮਸ਼ਹੂਰੀਆਂ ਦੇ ਦੇ ਕੇ ਭੋਲੀ ਭਾਲੀ ਜਿਹੜੀ ਪੰਜਾਬੀ ਜਨਤਾ ਨਾਲ ਲੁੱਟ ਲਈ। ਸਸਤਾ ਬ੍ਰੇਨ ਸਾਡੇ ਲੋਕਾਂ ਦਾ ਕਿੱਥੋਂ ਵਾਸ਼ ਹੋਇਆ? ਰੇਟ ਘੱਟ ਔਰ ਟੀਵੀ ਦੀ ਐਡ। ਟੀਵੀ ਦੀ ਐਡ ਨੇ ਸਾਡੇ ਲੋਕਾਂ ਦਾ ਬਿਲਕੁਲ ਜਿਹੜਾ ਬ੍ਰੇਨ ਵਾਸ਼ ਕਰਤਾ। ਇਹਨਾਂ ਲੋਕਾਂ ਨੇ ਰੱਜ ਕੇ ਲੁੱਟਿਆ। ਤੁਹਾਨੂੰ 10 ਲੱਖ ਵਿੱਚ ਪੀਆਰ ਕਰਾ ਦਾਂਗੇ, ਤੁਹਾਨੂੰ 15 ਲੱਖ ਦੇ ਵਿਦ ਪਰਿਵਾਰ, 20 ਲੱਖ, 15, 20 ਲੱਖ ਦੇ ਪੂਰੇ ਪਰਿਵਾਰ ਨੂੰ ਪੀਆਰ ਜਿਹੜੀ ਆਪਾਂ ਕਰਵਾ ਦਾਂਗੇ। ਇਸ ਤਰ੍ਹਾਂ ਸਾਡੀ ਜਿਹੜੀ ਜਨਤਾ ਲੁੱਟ ਹੋ ਗਈ ਆ। ਹੁਣ ਵੀਰੋ, ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ, ਕਿਉਂਕਿ ਸਾਡੀ ਲੁਟਾਈ ਜਿਹੜੀ ਆ 150 200 ਕਰੋੜ ਦੇ ਕਰੀਬ ਹੋ ਗਈ ਹੈ। 6 ਏਜੰਸੀਆਂ, ਇਹ ਕੁਲਵੀਰ ਸਿੰਘ ਕੌੜਾ ਤੇ ਨਾਲ ਇਹਦੀ ਪਤਨੀ ਹੈ, ਧਰਮ ਪਤਨੀ ਹੈ ਡਾਕਟਰ ਰੀਤ ਕੌੜਾ, ਇਹਨਾਂ ਨੇ ਪੂਰੇ ਪੰਜਾਬ ਦੀ ਜਨਤਾ ਨੂੰ, ਬਲਕਿ ਰਾਜਸਥਾਨ ਦੇ ਲੋਕ ਵੀ ਹੈਗੇ ਨੇ, ਹਰਿਆਣੇ ਲੋਕ ਵੀ ਹੈ, ਹਿਮਾਚਲ ਦੇ ਲੋਕ ਵੀ ਹੈਗੇ ਨੇ, ਇਹਨਾਂ ਨੇ ਰਲ ਮਿਲ ਕੇ ਠੱਗਿਆ। ਇਹਨਾਂ ਨੇ 6 7 6 ਏਜੰਸੀਆਂ ਮੋਹਾਲੀ ਔਰ chandigarh ਖੋਲ ਰੱਖੀਆਂ ਸੀ। ਉਹ ਏਜੰਸੀਆਂ ਦੇ ਜਿਹੜੇ ਨਾਮ ਆ, ਜਿਹੜੇ ਉਹਨਾਂ ਦੇ ਓਨਰ ਬਣਾਏ ਸੀ, ਉਹਨਾਂ ਦਾ ਕੋਈ ਡਰਾਈਵਰ, ਇਹਨਾਂ ਦਾ ਕੋਈ ਆਪਣਾ ਭਤੀਜਾ, ਕੋਈ ਸਿਕਿਉਰਿਟੀ ਗਾਰਡ ਆ। ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਜਨਤਾ ਲੁੱਟਿਆ। ਵੀਰੋ, ਹੁਣ ਅਸੀਂ ਤਗੜੇ ਹੋ ਕੇ ਜਿਹੜੀ ਲੜਾਈ ਲੜਨੀ ਆ, ਹੁਣ ਕੋਈ ਦਫ਼ਤਰ ਨਹੀਂ ਛੱਡਣਾ ਜਿੱਥੇ ਧਰਨੇ ਦੇਣਾ। ਹੁਣ ਸੀਐਮ ਮਾਨ ਦੀ ਕੋਠੀ ਅੱਗੇ ਜਾ ਕੇ ਬੈਠਣ ਦਾ ਜਿਹੜਾ ਅਸੀਂ ਪ੍ਰੋਗਰਾਮ ਤਿਆਰ ਕੀਤਾ, ਕਿ ਅਸੀਂ ਦੁਖੀ ਬਹੁਤ ਜ਼ਿਆਦੇ ਆ। ਜਨਤਾ ਨੇ ਵਿਆਜੀ ਫੜ ਫੜ ਕੇ ਆਪਣੇ ਘਰ ਵੇਚ ਕੇ, ਗਹਿਣੇ ਰੱਖ ਰੱਖ ਕੇ ਇਸ ਠੱਗਾਂ ਨੂੰ ਜਿਹੜੇ ਪੈਸੇ ਦਿੱਤੇ ਆ। ਸੋ ਅਸੀਂ ਹੁਣ ਸਰਕਾਰ ਨੂੰ ਇਹ ਅਲਟੀਮੇਟਮ ਦੇਣਾ ਚਾਹੁੰਦੇ ਆ ਕਿ ਅਸੀਂ ਸ਼ੁੱਕਰਵਾਰ ਦਿਨ, ਸ਼ੁੱਕਰਵਾਰ ਨੂੰ ਅਸੀਂ ਸੀਐਮ ਮਾਨ ਦੀ ਕੋਠੀ ਅੱਗੇ ਧਰਨਾ ਦੇਵਾਂਗੇ। ਜਿੰਨਾ ਵੀ ਸਾਡੇ ਕੋਲ ਵੱਧ ਤੋਂ ਵੱਧ ਰੋਸ ਮੁਜ਼ਾਹਰਾ ਕਰੇ, ਰੋਸ ਮੁਜ਼ਾਹਰਾ ਕਰਾਂਗੇ।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਭਗਵਾਨਪੁਰਾ ਵਿਖੇ ਅਚਾਨਕ ਪਸ਼ੂਆਂ ਦੇ ਬਾੜੇ ਨੂੰ ਅੱਗ ਲੱਗ ਗਈ। ਅੱਗ ਲੱਗਣ ਕਾਰਨ ਥੱਲੇ ਬੱਝੇ ਦੁਧਾਰੂ ਪਸ਼ੂ ਬੁਰੀ ਤਰ੍ਹਾਂ ਨਾਲ ਝੁਲਸ ਗਏ, ਜਿਨ੍ਹਾਂ ਵਿੱਚੋਂ ਦੋ ਦੁਧਾਰੂ ਪਸ਼ੂਆਂ ਦੀ ਮੌਤ ਹੋ ਗਈ ਅਤੇ ਦੋ ਤੋਂ ਵੱਧ ਜ਼ਖਮੀ ਹੋ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਵਿਅਕਤੀ ਹੀਰਾ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਘਰ ਦੇ ਨਜ਼ਦੀਕ ਇੱਕ ਪਸ਼ੂਆਂ ਦਾ ਬਾੜਾ ਬਣਾਇਆ ਹੋਇਆ ਹੈ ਤੇ ਉੱਥੇ ਹਰ ਰੋਜ਼ ਉਹ ਆਪਣੇ ਦੁਧਾਰੂ ਪਸ਼ੂ ਬੰਨ੍ਹਦੇ ਸਨ ਅਤੇ ਅਚਾਨਕ ਰੂੜੀ ਵਿੱਚੋਂ ਚੰਗਿਆੜਾ ਨਿਕਲਣ ਕਾਰਨ ਉਹਨਾਂ ਦੇ ਇਸ ਬਾੜੇ ਨੂੰ ਅੱਗ ਲੱਗ ਗਈ।
ਇਹਦੇ ਵਿੱਚ ਜੀ ਅੱਗ ਲੱਗੀ ਰੂੜੀਆਂ ਵਾਲੇ ਬੰਨਿਓ। ਇਹ ਬੰਨਿਓ ਪਾਸੇ ਕਿਸੇ ਨੇ ਕੋਈ ਸਵਾਹ ਸੂਹ ਸੁੱਟਤੀ ਸੀ ਤੇ ਉਹਦੇ ਵਿੱਚੋਂ ਧੁਖਦੀ ਧੁਖਦੀ ਜ਼ਿਆਦਾ ਅੱਗ ਲੱਗ ਗਈ। ਉਹਦੇ ਨਾਲ ਹੀ ਦਾ ਢਾਰਾ ਸੜ ਗਿਆ ਸਾਰਾ ਤੇ ਨਾਲ ਦੋ ਮੱਝਾਂ ਤੇ ਵਿੱਚੇ ਝਲੂਸੀਆਂ ਗਈਆਂ ਤੇ ਵਿੱਚੇ ਸਾਰਾ ਐ ਹੋ ਗਿਆ। ਤੇ ਨਾਲ ਇਹ ਗਾਵਾਂ ਨੇ ਦੋ ਗਾਵਾਂ ਦੋ ਤੇ ਨਾਲ ਹੀ ਢਾਰਾ ਸੜ ਗਿਆ ਤੇ ਗਰੀਬ ਆਦਮੀ ਤੇ ਬਹੁਤਾ ਨੁਕਸਾਨ ਹੋ ਗਿਆ ਤਾਂ।
ਅੱਗ ਕਿਸ ਤਰ੍ਹਾਂ ਲੱਗੀ ਹੈ?
ਅੱਗ ਉਤਰਾ ਹੀ ਲੱਗੀ ਆਪਣਾ ਰੂੜੀ ਤੋਂ ਪਰਲੇ ਬੰਨੇ ਸਵਾਹ ਸੁੱਟੀ ਸੀ ਕਿਸੇ ਨੇ ਕਿਤੇ ਤੇ ਉਹ ਧੁਖਦੀ ਧੁਖਦੀ ਲੱਗ ਗਈ ਅੱਗ ਤੇ ਉਹਦੇ ਵਿੱਚ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇੱਕ ਢਾਰਾ ਸੀ ਸਾਰਾ ਸੜ ਸੁੱਟ ਗਿਆ ਤੇ ਦੋ ਗਾਵਾਂ ਤੇ ਉਹ ਵੀ ਝਲੂਸੀਆਂ ਗਈਆਂ, ਵਿੱਚੇ ਮਰ ਗਈਆਂ ਤੇ ਇੱਕ ਪਈ ਗਾਂ ਅਜੇ, ਉਹਦੀਆਂ ਅੱਖਾਂ ਨੂੰ ਅੱਗ ਪਈ ਹੈ।
ਅੱਛਾ ਜੀ।
ਹਾਂਜੀ।
ਕੋਈ ਉੱਚ ਅਧਿਕਾਰੀ ਆਇਆ ਸਾਰ ਲੈਣ ਜਾਂ ਕਿਸੇ ਨੂੰ ਸੂਚਿਤ ਕੀਤਾ?
ਨਹੀਂ, ਕੋਈ ਨਹੀਂ ਆਇਆ ਜੀ ਭਾਜੀ ਅਜੇ।
ਸੂਚਿਤ ਕੀਤਾ ਗਿਆ ਕਿ ਨਹੀਂ ਅਜੇ ਤੱਕ?
ਅਜੇ ਨਹੀਂ ਸੂਚਿਤ ਕੀਤਾ ਗਿਆ, ਅਜੇ ਹੁਣ ਹੀ ਅਜੇ ਪਤਾ ਲੱਗਾ।
ਕੀ ਮੰਗ ਕਰਦੇ ਇਹਨਾਂ ਦਾ ਜਿਹੜਾ ਇੰਨਾ ਨੁਕਸਾਨ?
ਇਹਨਾਂ ਨੁਕਸਾਨ ਹੋਇਆ ਵੀ ਗਰੀਬ ਆਦਮੀ ਭਰਿਆ ਜਾਵੇ ਇਹਨਾਂ ਦਾ ਨੁਕਸਾਨ।
ਤਰਨਤਾਰਨ ਪੱਟੀ ਰੋਡ ਤੇ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਨਹਿਰ ਵਿੱਚ ਪਾੜ ਪੈਣ ਨਾਲ ਸੈਂਕੜੇ ਏਕੜ ਝੋਨੇ ਦੀ ਲਗਾਈ ਫਸਲ ਪਾਣੀ ਦੀ ਭੇਟ ਚੜ ਗਈ। ਇਸ ਮੌਕੇ ਪੀੜਤ ਕਿਸਾਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇੱਕ ਮਹੀਨੇ ਵਿੱਚ ਦੂਜੀ ਵਾਰ ਇਹ ਨਹਿਰ ਟੁੱਟ ਚੁੱਕੀ ਹੈ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਬਾਰ-ਬਾਰ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਤੇ ਕਰੀਬ 200 ਏਕੜ ਝੋਨੇ ਦੀ ਫਸਲ ਅਤੇ ਪਨੀਰੀ ਸਮੇਤ ਪਸ਼ੂਆਂ 'ਚ ਚਾਰ ਪਾਣੀ ਵਿੱਚ ਡੁੱਬ ਗਿਆ ਹੈ। ਕਿਸਾਨਾਂ ਨੇ ਕਿਹਾ ਕਿ ਲਗਾਤਾਰ ਇਸ ਤਰੀਕੇ ਨਾਲ ਨਹਿਰ ਵੱਲੋਂ ਕੀਤੇ ਜਾ ਰਹੇ ਕਿਸਾਨਾਂ ਦੇ ਨੁਕਸਾਨ ਨਾਲ ਕਿਸਾਨਾਂ ਨੂੰ ਭਾਰੀ ਕਰਜ਼ੇ ਦੇ ਬੋਝ ਥੱਲੇ ਜਾਣਾ ਪਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਲੌਕਾ ਪਿੰਡ, ਜੋ ਇੱਥੋਂ ਘੱਟੋ ਘੱਟ ਚਾਰ ਵਾਰਾਂ ਨਹਿਰ ਟੁੱਟ ਚੁੱਕੀ ਆ। ਇੱਕ ਵਾਰ ਇੱਧਰੋਂ ਟੁੱਟੀ ਆ ਤੇ ਤੀਜੀ ਵਾਰ ਹੁਣ ਤੇ ਦੋ ਵਾਰਾਂ ਪਹਿਲਾਂ, ਤਿੰਨ ਵਾਰਾਂ ਹੁਣ ਆਇਆ ਨਹਿਰ ਤੋਂ ਨਹਿਰ ਟੁੱਟ ਚੁੱਕੀ ਸਾਡੀ। ਇਹ ਨਹਿਰ ਨੇ ਸਾਡਾ ਇੱਕ ਮਹੀਨੇ ਦੇ ਵਿੱਚ ਹੀ ਇਹ ਜਿਹੜੀਆਂ ਤਿੰਨ ਤੋੜਾਂ ਹੋ ਗਈਆਂ। ਸਾਡਾ ਘੱਟੋ ਘੱਟ ਇੱਥੇ ਭਾਜੀ ਇੱਥੇ ਬਹੁਤਾ ਨੁਕਸਾਨ ਹੋਇਆ ਵਾ। 5-5, 6-6 ਫੁੱਟ ਨੀਵੇਂ ਥਾਂ ਪਾਣੀ ਸਾਡਾ ਚੜ੍ਹ ਚੁੱਕਾ। ਪਿਛਲੀ ਨਾਲੋਂ ਸਾਡਾ ਪਿੰਡ ਵੀ ਪਾਣੀ ਜਾ ਚਲ ਗਿਆ ਸੀ। ਇੱਥੇ ਪਾਣੀ ਸਾਡਾ ਇੰਨਾ ਨੁਕਸਾਨ ਕਰਦਾ, ਉਦੋਂ ਵੀ ਹੋਇਆ ਤੇ ਹੁਣ ਫੇਰ ਹੋਇਆ ਵਾ। ਅਜੇ ਪਹਿਲਾਂ ਪਾਣੀ ਟੁੱਟਾ ਵਾ ਤੇ ਮਾੜੇ ਚੰਗਾ ਜੱਟਾਂ ਨੇ, ਆਪਣੇ ਕਿਸਾਨਾਂ ਨੇ ਪੈਲੀਆਂ ਫੋਲ ਫਲਾ ਕੇ ਚਿੱਕੜ ਚੁੱਕੜ ਬਣਾਇਆ ਤੇ ਝੋਨਾ ਲਾਇਆ। ਘੱਟੋ ਘੱਟ ਇੱਥੇ 50-60 ਕਿੱਲੇ ਝੋਨਾ ਲੱਗ ਚੁੱਕਾ ਤੇ ਹੁਣ ਅਜੇ ਵੀ ਕਈਆਂ ਦੇ ਕੱਦੂ ਬਣੇ ਆ, ਕਈਆਂ ਦੀਆਂ ਪਨੀਰੀਆਂ ਡੋਬੀਆਂ, ਕਈਆਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ। ਅਸੀਂ ਇਹ ਸਰਕਾਰ ਨੂੰ, ਇਸ ਸਰਕਾਰ ਦੀ ਨਿਖੇਧੀ ਕਰਦੇ ਆ। ਕਿਉਂ ਇਹ ਜੋ ਕਿਸਾਨਾਂ ਦਾ ਜੋ ਇਹਨਾਂ ਆਂਦੇ ਅਸੀਂ ਕਿਸਾਨਾਂ ਦੇ ਭਾਈਵਾਲ ਬਣਦੇ ਆ ਤੇ ਸਾਡਾ ਭਾਈਵਾਲ ਕੀ, ਸਾਨੂੰ ਦੇ ਡੋਬਣ ਦੇ ਭਾਈਵਾਲ ਬਣ ਡਏ ਆ।
ਇਹ ਕਿਹਦਾ ਕਸੂਰ ਆ ਨਹਿਰ ਜਿਹੜੀ ਟੁੱਟੀ ਆ?
ਇਹ ਕਸੂਰ ਆ ਨਹਿਰ ਮਹਿਕਮੇ ਦਾ ਕਸੂਰ ਆ। ਕਾਰਨ ਆ ਵੀ ਜਦੋਂ ਇਹਨਾਂ ਨੂੰ ਪਤਾ ਵੀ ਇੱਥੋਂ ਟੁੱਟਦੀ ਆ, ਇਹਨਾਂ ਦਾ ਫਰਜ਼ ਬਣਦਾ ਜਦੋਂ ਨਹਿਰ ਵੱਜ ਚੁੱਕੀ ਹੈ, ਘੱਟੋ ਘੱਟ ਭਾਈ ਆਪਣੇ ਦੋ ਦੋ ਤਿੰਨ ਤਿੰਨ ਬੰਦੇ ਵਾਰੀ ਨਾਲ 8-8 ਘੰਟੇ ਡਿਊਟੀ ਲਾਉਂਦੇ, ਰਾਤ ਦਿਨ ਦੀ ਡਿਊਟੀ ਬੰਦੇ ਆਪਣੇ ਚੱਲਦੇ ਰਹਿੰਦੇ, ਕ੍ਰਾਸ ਕਰਦੇ, ਇਹਨਾਂ ਨੂੰ ਪਾਣੀ ਪਤਾ ਲੱਗਦਾ ਵੀ ਕਿੱਥੋਂ ਪਾਣੀ ਟੁੱਟਾ, ਕਿੱਥੋਂ ਨਹੀਂ ਟੁੱਟਾ।
ਅੱਜ ਕਿੰਨੇ ਵਜੇ ਟੁੱਟੀ ਹੈ?
ਅੱਜ ਇਹ ਨਹਿਰ ਟੁੱਟੀ 8:15, 8:30 ਮਤਲਬ ਟੁੱਟ ਗਈ ਭਾਈ ਨਹਿਰ ਤੇ ਨਹਿਰ ਦੀਆਂ ਨਾਸਾਂ ਬੰਦ ਹੋਈਆਂ ਪਈਆਂ। ਆਪਣੇ ਇਹਨਾਂ ਸਿੰਘਾਂ ਨੇ ਜਿਨ੍ਹਾਂ ਦੀਆਂ ਲਾਗੇ ਬਣੀਆਂ ਅਕਸਰ ਨੂੰ ਖੁਦ ਕਹਿੰਦੇ ਰਹੇ ਆ, ਭਾਈ ਨਹਿਰ ਦਾ ਪਾਣੀ ਜ਼ਿਆਦਾ ਵਾ, ਇਹਦਾ ਪਾਣੀ ਘੱਟ ਕਰੋ, ਇਹਦਾ ਪਾਣੀ ਘੱਟ ਕਰੋ। ਇਹਨਾਂ ਨੇ ਪਾਣੀ ਨਹੀਂ ਘੱਟ ਕੀਤਾ। ਗਾੜੀਆਂ ਕਹਿੰਦੇ ਆ ਗਾੜੀ ਖੇਮ ਕਰਨ ਟੇਲਾਂ ਨੂੰ ਪਾਣੀ ਦੇਣਾ ਵਾ।
ਅਸੀਂ ਉਹਨਾਂ ਦੇ ਵੈਰੀ ਨਹੀਂ, ਉਹ ਵੀ ਸਾਡੇ ਕਿਸਾਨ ਭਰਾ ਸੀ, ਉਹਨਾਂ ਵਾਸਤੇ ਹੀ ਮੈਂ ਇਸ ਵੇਲੇ ਬੈਠੇ ਆ। ਚਲੋ ਉਹਨਾਂ ਨੂੰ ਪਾਣੀ ਦੇਣਾ ਕਿ ਤਰੀਕੇ 'ਚ ਪਾਣੀ ਦੇਣ, ਇਹਨਾਂ ਦੀ ਮਜ਼ਬੂਤੀ ਕਰਨ ਇਹਦੀ ਤੇ ਪਾਣੀ ਦੇਣ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਹੁਣ ਇਸ ਵੇਲੇ ਜਿਹੜਾ ਵੀ ਆ ਇਹਨਾਂ ਨੇ ਨਹਿਰ ਪੂਰੀ ਬੰਨਣ ਤੇ ਬੰਨ ਕੇ ਇੱਥੇ ਬੰਦੇ ਡਿਊਟੀ ਲਾਉਣ ਤੇ ਸਾਨੂੰ ਇਹਨਾਂ ਬੰਦਿਆਂ ਨੂੰ ਐਤਕੀ ਮੁਆਵਜ਼ਾ ਮਿਲਣਾ ਚਾਹੀਦਾ ਵਾ।
ਇਹ ਕਿੱਥੇ ਅੱਜ ਤੁਸੀਂ ਕੀ ਕਰ ਰਹੇ ਜੀ ਹੁਣ? ਹਾਂ ਕਰਨਾ
ਹੁਣ ਅਸੀਂ ਇਹੋ ਗੱਲ ਕਰਨ ਡਏ ਆ, ਕਾਠੇ ਵੇ ਤੇ ਕਰਨ ਧਰਨਾ ਲਾਇਆ ਵੀ ਅਸੀਂ ਇਹ ਹਾਂ ਰੋਡ ਜਿਹੜਾ ਬੰਦ ਕੀਤਾ, ਤਰਨਤਾਰਨ ਪੱਟੀ ਖੇਮਕਰਨ ਅੰਮ੍ਰਿਤਸਰ ਰੋਡ ਜਾ ਰਿਹਾ ਏ।
ਕਿਹੜੀ ਸੜਕ ਆ?
ਅਸੀਂ ਇਸ ਕਰਕੇ ਲਾਇਆ ਵਾ ਵੀ ਸਾਡੀ ਕੋਈ ਸੁਣਦਾ ਨਹੀਂ, ਗਿਣਦਾ ਨਹੀਂਗਾ। ਪਹਿਲਾਂ ਵੀ ਉਦੋਂ ਆਣ ਕੇ ਸਾਨੂੰ ਨਾ ਇਹਨਾਂ ਮੁਆਵਜ਼ਾ ਦਿੱਤਾ ਤੇ ਨਾ ਇਹਨਾਂ ਗੱਲਬਾਤ, ਉਦੋਂ ਸਾਨੂੰ ਸ਼ਰਤਾਂ ਦਿੰਦੇ ਰਹੇ ਆ।
ਨਕੋਦਰ 'ਚ ਅਕਾਲੀ ਦਲ ਦੇ ਸਾਬਕਾ ਕੌਂਸਲਰ ਦੇ ਪੁੱਤਰ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਅਗਵਾ ਕਾਂਡ ਵਿੱਚ ਹੋਮਗਾਰਡ ਜਵਾਨਾਂ ਨੂੰ ਦੋਸ਼ੀ ਦੱਸਿਆ ਜਾ ਰਿਹਾ ਹੈ ਤੇ ਫਿਲਹਾਲ ਪੁਲਿਸ ਇਸ ਮਾਮਲੇ ਵਿੱਚ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹੈ। ਸੂਤਰਾਂ ਅਨੁਸਾਰ ਇਸ ਘਟਨਾ ਸੰਬੰਧੀ ਸਿਟੀ ਥਾਣੇ ਵਿੱਚ 76 FIR ਦਰਜ ਕੀਤੀਆਂ ਗਈਆਂ ਤੇ ਇਸ ਮਾਮਲੇ ਵਿੱਚ ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਰੋਹਿਤ ਗਿੱਲ, ਗੁਰਪ੍ਰੀਤ ਗੋਪੀ ਅਤੇ ਜੈਗਬ ਨਾਮ ਦੇ ਨਾਂ ਸ਼ਾਮਿਲ ਹਨ।
ਹਾਂਜੀ ਸਿੰਘ ਸਾਹਿਬ, ਜਿਹੜੀ ਇੱਕ ਘਟਨਾ ਤੁਹਾਡੇ ਬੇਟੇ ਨਾਲ ਹੋਈ ਆ, ਉਹਦੇ ਬਾਰੇ ਕੁਝ ਜਾਣਕਾਰੀ ਦਿਓ।
ਜੀ ਜੀ, ਮੇਰਾ 22 ਤਰੀਕ ਨੂੰ ਤਕਰੀਬਨ 10:30 ਵਜੇ ਬੱਚਾ ਗਿਆ ਮਰਾਸ਼ਾ ਰੋਡ ਤੇ ਸਮੋਸੇ ਲੈਣ ਵਾਸਤੇ, ਮੇਰੇ ਵਾਸਤੇ ਤੇ ਆਪਣੇ ਵਾਸਤੇ ਵੀ। ਉੱਥੋਂ ਹੀ ਕੋਈ ਅਣਪਛਾਤੇ ਬੰਦੇ ਸੀ, ਮੇਰੇ ਬੱਚੇ ਨੂੰ ਚੱਕ ਕੇ ਲੈ ਗਏ। 11:10 ਤੇ ਮੈਨੂੰ ਫੋਨ ਆਉਂਦਾ ਵਾ ਕਿ ਤੁਹਾਡਾ ਬੱਚਾ ਇੱਧਰ ਦਾ ਅਸੀਂ ਫੜ ਲਿਆ ਵਾ, ਇਹ ਗਲਤ ਕੰਮ ਕਰਦਾ ਸੀਗਾ ਤੇ ਅਸੀਂ ਇਹਨੂੰ ਲੈ ਚੱਲੇ ਹਾਂ, ਜੇ ਤੁਸੀਂ ਕੋਈ ਸਾਡੇ ਨਾਲ ਫੈਸਲਾ ਕਰਨਾ ਤਾਂ ਲਾਂਬੜੇ ਆ ਜਾਓ। ਅਸੀਂ ਇੱਥੋਂ ਤਿਆਰੀ ਕਰਕੇ ਲਾਂਬੜੇ, ਮੈਂ ਕਿਹਾ ਕਿੱਦਾਂ ਆਵਾਂ, 50,000 ਰੁਪਈਆ ਲੈ ਕੇ ਲਾਂਬੜੇ ਆਓ, ਸਾਨੂੰ ਮਿਲੋ, ਅਸੀਂ ਬੰਦਾ ਛੱਡ ਦਿੰਦੇ ਹਾਂ। ਹਾਲੇ ਸਾਡੇ ਤੇ ਹੀ ਗੱਲ ਆ, ਵੱਡੇ ਅਫਸਰਾਂ ਤੇ ਗੱਲ ਨਹੀਂ ਹੈਗੀ। ਅਸੀਂ ਜਾਂਦੇ ਹਾਂ, ਅਸੀਂ ਜਦੋਂ ਕਮਲ ਹਸਪਤਾਲ ਲੰਘੇ ਹਾਂ, ਸਾਨੂੰ ਕਹਿੰਦੇ ਤੁਸੀਂ ਕਿੱਥੇ ਆ? ਅਸੀਂ ਕਿਹਾ ਕਮਲ ਹਸਪਤਾਲ। ਕਹਿੰਦੇ ਤੁਸੀਂ ਇੱਥੇ ਰੁਕੋ, ਕਿਤੇ ਨਾ ਕਿਤੇ ਤਾਜ 2 ਦੇ ਕੋਲ ਰੁਕੋ ਤੇ ਬੰਦੇ ਸਾਡੇ ਆਉਂਦੇ, ਪੈਸੇ ਤੁਹਾਡੇ ਕੋਲ ਲੈਂਦੇ ਆ। ਮੈਂ ਤੇ ਮੇਰਾ ਬੇਟਾ ਵੱਡਾ ਜਸਪ੍ਰੀਤ ਸਿੰਘ, ਅਸੀਂ ਦੋਨੇ ਸੀਗੇ। ਅਸੀਂ ਉੱਥੇ ਰੁਕੇ ਹਾਂ, 5-7 ਮਿੰਟ ਰੁਕੇ ਹਾਂ। ਉਹਨਾਂ 'ਚ ਨੂੰ ਦੋ ਮੁੰਡੇ ਆਏ ਆ, ਮੂੰਹ ਉਹਨਾਂ ਦੇ ਬੱਧੇ ਹੋਏ ਸੀ ਤੇ ਮੋਟਰਸਾਈਕਲ ਸੀਗਾ ਸਪਲੈਂਡਰ, ਨੰਬਰ ਪਲੇਟਾਂ ਹੈ ਨਹੀਂ ਸੀ। ਤੇ ਸਾਨੂੰ ਕਹਿੰਦੇ ਤੁਸੀਂ ਬਾਹਰ ਨਿਕਲ ਕੇ ਸਾਨੂੰ ਪੈਸੇ ਫੜਾਓ। ਅਸੀਂ ਕਿਹਾ ਬਾਹਰ ਅਸੀਂ ਕੀ ਨਿਕਲਣਾ, ਤੁਸੀਂ ਸਾਡੇ ਕੋਲ ਆਓ, ਪੈਸੇ ਲਓ ਸਾਡੇ ਕੋਲ, ਗੱਡੀ ਜਾ ਕੇ ਪੈਸੇ ਲੈ ਲਓ, ਪੈਸੇ ਤਾਂ ਦਿੰਦੇ ਆ, ਤੁਸੀਂ ਸਾਡੀ ਗੱਡੀ 'ਚ ਬੈਠੋ, ਸਾਡਾ ਮੁੰਡਾ ਸਾਨੂੰ ਦਿਓ ਤੇ ਸਾਡੇ ਕੋਲ ਪੈਸੇ ਲੈ ਲਓ। ਉਹ ਇੰਨੀ ਗੱਲ ਨਾ ਸਾਡੇ ਕੋਲ ਆਏ ਤੇ ਭੱਜ ਗਏ ਸਾਡੇ ਕੋਲੋਂ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਉਹ ਮਿਲੇ ਨਹੀਂ। ਮੁੜ ਕੇ ਅਸੀਂ ਆ ਕੇ ਪੁਲਿਸ ਨੂੰ ਇਤਲਾਹ ਦਿੱਤੀ ਆ, ਪੁਲਿਸ ਨੂੰ ਇਤਲਾਹ ਦਿੱਤੀ ਆ। ਪੁਲਿਸ ਸਾਰੀ ਦਿਹਾੜੀ ਮਤਲਬ ਟੈਲੀਫੋਨ ਮਿਲਾਉਂਦੀ ਰਹੀ, ਕਰਦੀ ਰਹੀ, ਹਿਸਾਬ ਲਾਇਆ, ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ। ਅਸੀਂ ਆ ਗਏ ਹਾਂ। ਕੋਈ ਸ਼ਾਮੀ 7 ਕੁ ਵਜੇ ਮੈਂ ਆਪਣੀ ਪੜਤਾਲ ਕਰਦਾ ਰਿਹਾ, ਭੱਜ ਨੱਠ ਕਰਦਾ ਰਿਹਾ ਪੁਲਿਸ ਨੂੰ ਇਤਲਾਹ ਦੇ ਕੇ। ਸ਼ਾਮੀ 7, 7:30 ਵਜੇ ਮੁੰਡੇ ਨੂੰ ਆਲੋਵਾਲ ਦੇ ਗੇਟ 'ਤੇ ਲਾ ਗਏ ਆ ਤੇ ਮੁੰਡੇ ਦਾ ਮੈਨੂੰ ਫੋਨ ਆਇਆ। ਮੈਂ ਮੁੰਡੇ ਨੂੰ ਜਾ ਕੇ ਉੱਥੋਂ ਆਲੋਵਾਲ ਤੋਂ ਘਬਰਾਇਆ ਸੀਗਾ, ਘਰ ਲਿਆਂਦਾ, ਉਹਨੂੰ ਪਾਣੀ ਪੂਣੀ ਪਿਲਾਇਆ, ਪਿਲਾ ਕੇ ਤੇ ਉਹਨੂੰ ਰੋਂਦਾ ਰਿਹਾ, ਕਹਿੰਦਾ ਮੇਰੇ ਨਾਲ ਧੱਕਾ ਹੋਇਆ, ਆਹ ਗੱਲ ਆ। ਮੈਂ ਕਿਹਾ ਹੋਇਆ ਕੀ ਆ? ਕਹਿੰਦਾ ਆਹ ਭਾਣਾ ਵਰਤਿਆ, ਮੈਨੂੰ ਤਾਂ ਪਿਸਤੌਲ ਮੇਰੇ ਰੱਖਦੇ ਸੀਗੇ, ਕਹਿੰਦੇ ਪਿਓ ਕੋ ਆਪਣੇ ਕੋ 50,000 ਰੁਪਈਆ ਮੰਗਾ।
ਤੇ ਮੇਰੇ ਕੋਲ 50,000 ਦੀ ਹਿੰਮਤ ਨਹੀਂ, ਮੇਰੇ ਕੋਲ 50,000 ਦੀ ਹਿੰਮਤ ਹੁੰਦੀ ਤੇ ਮੈਂ ਠੀਕ ਸੀ। ਮੈਂ ਮਾੜਾ ਮੋਟਾ 10-20 ਹਜ਼ਾਰ ਰੁਪਈਆ ਲੈ ਕੇ ਗਿਆ ਸੀਗਾ ਕੋਲ। ਮੈਂ ਕਿਹਾ ਜੇ ਮੰਨਣਗੇ ਠੀਕ ਹੈ, ਨਾ ਮੰਨਣਗੇ ਨਾ ਸਹੀ। ਮਤਲਬ ਸਾਰੀ ਦਿਹਾੜੀ ਲੰਘ ਗਈ, ਮੁੰਡਾ ਘਰ ਆ ਗਿਆ। ਮੁੰਡੇ ਨੂੰ ਪੁੱਛਿਆ ਤੈਨੂੰ ਕਿੱਥੇ ਕਿੱਥੇ ਲੈ ਕੇ ਗਏ ਆ, ਕਿੱਦਾਂ ਕਿੱਦਾਂ ਹੋਈ? ਕਹਿੰਦਾ ਪਹਿਲੋਂ ਨੰਗਲਾਂ ਅੱਡੇ ਤੇ ਲੈ ਕੇ ਗਏ ਆ, ਫਿਰ ਮੁੱਦਾ ਅੱਡੇ ਤੇ ਲੈ ਕੇ ਗਏ ਆ। ਮੈਂ ਨੰਗਲਾਂ ਅੱਡੇ ਕੀ ਕੀਤਾ? ਕਹਿੰਦਾ ਕੋਕ ਪੀਤੀ ਆ। ਉੱਥੋਂ ਆਈਡੀ ਕਢਾਈ, ਫਿਰ ਮੈਂ ਮੁੱਦਾ ਅੱਡੇ ਤੋਂ ਜਾ ਕੇ ਆਈਡੀ ਕਢਾਈ, ਉਹਨਾਂ ਨੇ ਠੰਡਾ ਪੀਤਾ। ਫਿਰ ਉਹਨਾਂ ਦੀ ਫੋਟੋ ਲਈਆਂ, ਐਸਐਚਓ ਸਾਹਿਬ ਨੂੰ ਸੈਂਡ ਕੀਤੀਆਂ। ਐਵੇਂ ਕਈ ਐਸਐਚਓ ਸਾਹਿਬ ਨੂੰ ਜੋ ਸੈਂਡ ਕੀਤੀਆਂ, ਐਸਐਚਓ ਸਾਹਿਬ ਨੂੰ ਟੈਲੀਫੋਨ ਕੀਤਾ, ਉਹ ਕਹਿੰਦੇ ਪੁਲਿਸ ਸਾਹਿਬ ਜੋ ਬਣਦੀ ਕਾਰਵਾਈ ਇਹਨਾਂ ਬੰਦਿਆਂ ਤੇ ਕੀਤੀ ਹੈ, ਸਖਤ ਕਾਰਵਾਈ ਕੀਤੀ ਗਈ। ਮੈਂ ਕਿਹਾ ਠੀਕ ਹੈ ਜੀ। ਉਹ ਮੈਨੂੰ ਵਿਸ਼ਵਾਸ ਦਵਾਇਆ ਪੁਲਿਸ ਨੇ, ਉਹ ਉਹਨਾਂ ਤੇ ਜੋ ਬਣਦੀ ਕਾਰਵਾਈ ਪੁਲਿਸ ਨੇ ਕਰ ਦਿੱਤੀ।
ਤੇ ਕੁਝ ਪਹਿਚਾਣ ਵੀ ਹੋਈ ਹੈ?
ਪਹਿਚਾਣ ਬੰਦਾ ਜਿਹੜਾ ਹੈਗਾ ਉਹ ਦੂਜਾ ਬੰਦੇ ਗੁਰਪ੍ਰੀਤ ਗੋਪੀ ਦੀ ਵੀ ਅਸੀਂ ਸ਼ਕਲ ਦੇਖੀ ਆ ਮੁੰਡੇ ਸਾਡੇ ਨੇ, ਤੇ ਦੂਜਾ ਜਿਹੜਾ ਹੈਗਾ ਵਾ ਉਹ ਰੋਹਿਤ ਗਿੱਲ, ਉਹਦੀ ਪਹਿਚਾਣ ਹੋ ਗਈ, ਰਾਤੀ ਕਰ ਲਈ ਅਸੀਂ। ਮੇਰੇ ਬੇਟੇ ਨੇ ਕੀਤੀ, ਮੈਂ ਨਾਲ ਲੈ ਗਿਆ ਸੀ ਉਹਨਾਂ ਨੂੰ।
ਇਹਦੇ ਵਿੱਚ ਜਿਹੜਾ 76 ਨੰਬਰ FIR lodge ਕੀਤੀ ਗਈ ਹੈ, ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50,000 ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਦੇ ਵਿੱਚ ਤਿੰਨ ਬੰਦੇ ਸ਼ਾਮਲ ਆ, ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲੈ ਗਏ ਸੀਗੇ ਸਵਿਫਟ ਗੱਡੀ ਦੇ ਵਿੱਚ। ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ, ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮਗਾਰਡ ਨਾਲ ਸੰਬੰਧਿਤ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗਿੱਲ, ਇੱਕ ਗੁਰਪ੍ਰੀਤ। ਰੋਹਿਤ ਗਿੱਲ ਤੇ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ, ਜਿੱਥੋਂ ਐਬਸੈਂਟ ਚੱਲ ਰਿਹਾ। ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗਿੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ।
ਸਰ, ਜਿਹੜੇ ਮੁਲਾਜ਼ਮਾਂ
ਪੰਜਾਬ ਸਰਕਾਰ ਵੱਲੋਂ ਨਸ਼ਾ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਡੀਐਸਪੀ ਜੀਰਾ ਸਰਦਾਰ ਗੁਰਦੀਪ ਸਿੰਘ ਵੱਲੋਂ ਡਰੱਗ ਇੰਸਪੈਕਟਰ ਫਿਰੋਜ਼ਪੁਰ ਦੀ ਟੀਮ ਨੂੰ ਨਾਲ ਲੈ ਕੇ ਜੀਰਾ ਦੇ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਕੀਤੀ ਗਈ, ਜਿਸ ਦੇ ਚਲਦਿਆਂ ਅੱਜ ਦੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਸ਼ੱਕੀ ਵਿਅਕਤੀਆਂ ਤੋਂ ਇਲਾਵਾ ਮੈਡੀਕਲ ਸਟੋਰਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸੇ ਸਬੰਧ ਵਿੱਚ ਅੱਜ ਡਰੱਗ ਇੰਸਪੈਕਟਰ ਫਿਰੋਜ਼ਪੁਰ ਦੀ ਟੀਮ ਨੂੰ ਨਾਲ ਲੈ ਕੇ ਉਹਨਾਂ ਵੱਲੋਂ ਜੀਰਾ ਦੇ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ।
ਅੱਜ ਸਰਦਾਰ ਲਖਵੰਤ ਸਿੰਘ, ਜ਼ੋਨਲ ਲਾਇਸੈਂਸਿੰਗ ਅਥਾਰਟੀ ਤੇ ਉਹਨਾਂ ਦੇ ਨਾਲ ਮੈਡਮ ਸੋਨੀਆ ਗੁਪਤਾ, ਜੋ ਜੀਰਾ ਜ਼ੋਨ ਦੇ ਡਰੱਗ ਇੰਸਪੈਕਟਰ ਨੇ, ਉਹ ਆਪਣੀ ਟੀਮ ਨਾਲ ਜੀਰਾ ਵਿਖੇ ਆਏ ਹੈ ਤੇ ਜਿਨ੍ਹਾਂ ਵੱਲੋਂ ਕੈਮਿਸਟਾਂ ਦੀ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅਸੀਂ ਬਤੌਰ ਪੁਲਿਸ ਹੈਲਪ ਉਹਨਾਂ ਦੇ ਨਾਲ ਤੇ ਦੁਕਾਨ ਦੇ ਅੰਦਰ ਜੋ ਉਹਨਾਂ ਦੀ ਟੀਮ ਆ, ਉਹ ਚੈਕਿੰਗ ਕਰ ਰਹੀ ਹੈ।
ਸਰ, ਹੁਣ ਤੱਕ ਕਿੰਨੇ ਮੈਡੀਕਲ ਸਟੋਰਾਂ ਦੀ ਚੈਕਿੰਗ?
ਨਹੀਂ, ਅਜੇ ਤਾਂ ਪਹਿਲਾਂ ਹੀ ਮੈਡੀਕਲ ਸਟੋਰ ਦੀ ਚੈਕਿੰਗ।
ਡਾਕਟਰ ਪ੍ਰਗਿਆ ਜੈਨ ਐਸਐਸਪੀ ਫਾਜ਼ਿਲਕਾ ਦੀ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਇਸੇ ਮੁਹਿੰਮ ਦੇ ਤਹਿਤ ਥਾਣਾ ਸਦਰ ਜਲਾਲਾਬਾਦ ਅਧੀਨ ਪੈਂਦੇ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਵਿੱਚ ਕੁਝ ਨਸ਼ੇੜੀਆਂ ਦੀ ਵੀਡੀਓ ਵਾਇਰਲ ਹੋਣ ਤੋਂ ਤੁਰੰਤ ਬਾਅਦ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ 110 ਸੀਆਰਪੀਸੀ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਮਾਨਯੋਗ ਡੀਜੀਪੀ ਸਾਹਿਬ ਹੋਰਾਂ ਵੱਲੋਂ ਮੁਹਿੰਮ ਛੇੜੀ ਗਈ ਹੈ ਨਸ਼ੇ ਦੇ ਖਿਲਾਫ। ਸ਼੍ਰੀ ਗੌਰਵ ਯਾਦਵ ਜੀ ਸਾਡੇ ਡੀਜੀਪੀ ਨੇ, ਉਹਨਾਂ ਵੱਲੋਂ ਇਹ ਮੁਹਿੰਮ ਛੇੜੀ ਗਈ ਹੈ। ਉਹਦੀ ਲੜੀ ਦੇ ਤਹਿਤ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਅਸੀਂ ਇਸੇ ਲੜੀ ਦੇ ਤਹਿਤ, ਕਿਉਂਕਿ ਇਹ ਨਸ਼ੇੜੀ ਹਜ਼ਾਰਾ ਰਾਮ ਸਿੰਘ ਦੇ ਸ਼ਮਸ਼ਾਨ ਘਾਟ ਵਿੱਚ ਨਸ਼ੇੜੀ ਘੁੰਮਦੇ ਦੇਖੇ ਗਏ ਨੇ, ਉਸ ਲੜੀ ਦੇ ਤਹਿਤ ਅਸੀਂ ਥਾਣਾ ਸਦਰ ਪੁਲਿਸ ਨੇ ਪੰਜ ਬੰਦੇ ਕਾਬੂ ਕੀਤੇ ਨੇ ਅਲੱਗ-ਅਲੱਗ। ਜਗਦੀਸ਼ ਸਿੰਘ ਉਰਫ ਕਾਲਾ ਪੁੱਤਰ ਹਰਨਾਮ ਸਿੰਘ ਵਾਸੀ ਫੱਤੂਵਾਲਾ, ਥਾਣਾ ਸਦਰ ਜਲਾਲਾਬਾਦ, ਤੇ ਗੁਰਮੇਜ ਸਿੰਘ ਉਰਫ ਗੇਜੀ ਪੁੱਤਰ ਹਰਨਾਮ ਸਿੰਘ ਵਾਸੀ ਪਿੰਡ ਫੱਤੂਵਾਲਾ, ਥਾਣਾ ਸਦਰ ਜਲਾਲਾਬਾਦ, ਤੇ ਸ਼ੀਲੋ ਬਾਈ ਪਤਨੀ ਜਰਨੈਲ ਸਿੰਘ ਵਾਸੀ ਸੁਖੇਰਾ ਬੋਦਲਾ, ਥਾਣਾ ਸਦਰ ਜਲਾਲਾਬਾਦ, ਕੈਲਾਸ਼ ਰਾਣੀ ਪਤਨੀ ਸੁਰਜੀਤ ਸਿੰਘ, ਇਹ ਵੀ ਸੁਖੇਰਾ ਬੋਦਲਾ ਦੀ ਹੈ, ਥਾਣਾ ਸਦਰ ਜਲਾਲਾਬਾਦ ਦੀ, ਤੇ ਇੱਕ ਸਲਵਿੰਦਰ ਸਿੰਘ ਹੈ ਪੁੱਤਰ ਮਨਜੀਤ ਸਿੰਘ ਮੋਕਮ ਰਾਈਆਂ ਦਾ, ਥਾਣਾ ਸਦਰ ਜਲਾਲਾਬਾਦ।
ਜੀ।
ਇਹਨਾਂ ਤੇ ਕਾਫੀ ਨਸ਼ੇ ਦੇ, ਚੋਰੀ ਦੇ, ਐਕਸਾਈਜ਼ ਦੇ ਕਾਫੀ ਮੁਕੱਦਮੇ ਦਰਜ ਨੇ, ਜਿਨ੍ਹਾਂ ਨੂੰ ਅਸੀਂ 110 ਸੀਆਰਪੀਸੀ ਤਹਿਤ ਅਰੈਸਟ ਕੀਤਾ ਤੇ ਇਹਨਾਂ ਦੇ ਜੇਲ੍ਹ ਦੇ ਵਾਰੰਟ ਬਣਾ ਦਿੱਤੇ ਨੇ।
ਜੀ। ਜੀ।
ਇਹਨਾਂ ਨੂੰ ਅਰੈਸਟ ਕਰਕੇ ਅਸੀਂ ਜੇਲ੍ਹ ਭੇਜ ਰਹੇ ਹਾਂ, ਕਿਉਂਕਿ ਇਹ ਨਸ਼ੇ ਦੇ ਕੰਮ ਕਾਰ ਕਰਦੇ ਹਨ।
ਇਹਨਾਂ ਕੋਲੋਂ ਕੋਈ ਬਰਾਮਦਗੀ ਵੀ ਹੋਈ ਹੈ ਨਸ਼ੇ ਦੀ ਜੀ?
ਨਹੀਂ, ਇਹਨਾਂ ਕੋਲ ਬਰਾਮਦਗੀ ਨਹੀਂ ਹੋਈ, ਕਿਉਂਕਿ ਇਹਨਾਂ ਕੋਲ ਮੁਕੱਦਮੇ ਬਹੁਤ ਦਰਜ ਨੇ।
ਜੀ।
ਜਿਵੇਂ ਗੁਰਮੇਜ ਤੇ 10 ਮੁਕੱਦਮੇ ਦਰਜ ਨੇ ਤੇ ਸ਼ੀਲੋ ਬਾਈ ਤੇ 8 ਮੁਕੱਦਮੇ ਨੇ, ਕੈਲਾਸ਼ ਰਾਣੀ ਦੇ 8 ਮੁਕੱਦਮੇ ਨੇ, ਤੇ ਇਸ ਤਰੀਕੇ ਨਾਲ ਵੀ ਇਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਤਾਂ ਕਿ ਇਹ ਬਾਜ਼ ਨਹੀਂ ਆਉਂਦੇ।
ਜੀ। ਜੀ।
ਇਹਨਾਂ ਦਾ ਆਜ਼ਾਦ ਘੁੰਮਣਾ ਸਮਾਜ ਲਈ ਖਤਰਨਾਕ ਹੈ। ਇਸ ਲਈ ਇਹਨਾਂ ਨੂੰ 110 ਸੀਆਰਪੀਸੀ ਤਹਿਤ ਅਰੈਸਟ ਕਰਕੇ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ।
ਖੰਨਾ ਦੇ ਪਿੰਡ ਇੱਕੋ ਲਾਹਾ ਵਿੱਚ ਕਬੂਤਰ ਉਡਾਉਣ ਦੇ ਮੁਕਾਬਲੇ ਨੂੰ ਲੈ ਕੇ ਲੜਾਈ ਹੋਈ, ਜਿਸ ਤੋਂ ਬਾਅਦ ਖੂਨੀ ਜੰਗ ਵਿੱਚ ਇਹ ਬਦਲ ਗਈ। 21 ਸਾਲਾਂ ਗੁਰਦੀਪ ਸਿੰਘ ਮਾਨਾ ਦਾ ਸਿਰ ਵਿੱਚ ਲੋਹੇ ਦੀ ਰਾਡ ਨਾਲ ਵਾਰ ਕਰਕੇ ਕਤਲ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਦੋਸ਼ੀ ਪਿਓ ਪੁੱਤ ਮੌਕੇ ਤੋਂ ਫਰਾਰ ਹੋ ਗਏ ਤੇ ਪੁਲਿਸ ਨੇ ਦੋਵਾਂ ਖਿਲਾਫ ਕਤਲ ਦਾ ਕੇਸ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੀ ਨਾਂ ਤੁਹਾਡਾ?
ਮੁਖਤਿਆਰ ਕੌਰ।
ਇਹ ਜਿਹਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਪੋਤਾ ਮੇਰਾ, ਉਹਦੀ ਤਾਂ ਨਾ ਮਾਂ ਨਾ ਪਿਓ ਉਹਦਾ।
ਕਿੰਨੀ ਕੁ ਉਮਰ ਸੀ?
22 ਸਾਲ। 22 ਸਾਲ, 21 ਸਾਲ ਹੋਊ, 22 ਹੋਊ ਬਸ।
ਕਿੱਦਾਂ ਹੋਈ ਹੈ ਘਟਨਾ ਇਹ, ਕੀ ਹੋਇਆ?
ਲੜਾਈ 'ਚ।
ਕਿਹਦੇ ਨਾਲ ਹੋਈ ਹੈ?
ਵਿੱਕੀ ਯਾਰ ਦਮਨਾ।
ਕੀ ਕੀ ਲੜਾਈ ਦਾ ਕਾਰਨ ਕੀ ਆ?
ਖੜ ਜਾਓ, ਕੀ ਪਤਾ, ਇੱਥੇ ਕੋਈ ਬਾਹਰ ਮਾੜੇ ਮੋਟੇ ਹੋ ਗਈ ਹੋਣੀ, ਉਹ ਘਰ ਜਾ ਵੜਿਆ, ਘਰੋਂ ਬੁਲਾ ਲਿਆ ਈ। ਇੱਥੇ ਲਿਆ ਕੇ ਡਾਂਗ ਆ ਮੁੰਡੇ ਦੇ ਰਾੜ ਮਾਰੀ, ਰਾੜ ਮਾਰ ਕੇ ਸਿੱਟਾ, ਇੱਥੇ ਹੀ ਮਾਰਿਆ, ਇੱਥੇ ਹੀ ਮਾਰਿਆ।
ਵਿਆਹ ਹੋਇਆ ਸੀਗਾ?
ਨਾ ਨਾ, ਕੁਮਾਰਾ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਤਾਂ ਇਨਸਾਫ
ਇਨਸਾਫ ਚਾਹੀਦਾ ਬਸ, ਸਾਨੂੰ ਬਰਾਬਰ ਚਾਹੀਦਾ ਆ।
ਮੁੰਡਾ ਤੇ ਮੁੰਡਾ ਹੀ ਮਾਰਨਾ। ਇਨਸਾਫ ਚਾਹੀਦਾ ਸੀ ਸਾਨੂੰ।
ਪਰਿਵਾਰ 'ਚ ਕਿੰਨੇ ਕੁ ਮੈਂਬਰ ਹੋ?
ਸਾਡੇ ਕੁਛ ਨਹੀਂ ਰਹਿ ਗਿਆ।
ਮਰੇ ਮੁੰਡੇ ਨੂੰ।
ਕੁਛ ਨਹੀਂ ਰਿਹਾ ਸਾਡਾ, ਸਾਡਾ ਕੁਛ ਨਹੀਂ ਰਿਹਾ,
ਉਹਦੇ ਦੋ ਕੁੜੀਆਂ ਨੇ ਗਾਹਾਂ ਮੁੰਡਾ ਜਿਹੜਾ ਮੁੱਕਿਆ ਤਾਂ ਉਹਦੀ ਬਹੂ ਵੀ ਹੱਥ ਇਹ ਕੀ ਕੱਲਾ ਇਹ ਵੀ ਲੈ ਲਿਆ ਇਹਨਾਂ ਨੇ।
ਸਾਡਾ ਕੁਛ ਨਹੀਂ ਰਿਹਾ।
ਕੋਈ ਕਬੂਤਰਬਾਜੀ ਦਾ ਮਸਲਾ ਵੀ ਹੋਇਆ?
ਨਾ ਨਾ, ਪਿੰਡ ਦੀ ਬਾਜੀ ਸੀ ਨਾ ਸਾਡੀ ਕੋਈ ਨਹੀਂ ਪਿੰਡ ਦੀ ਉਹ।
ਕਬੂਤਰ ਦੀ ਬਾਜੀ ਸਰ ਪਹਿਲਾਂ ਸੀਗੀ, ਸਵੇਰੇ ਸੀਗੀ, ਸ਼ਾਮ ਨੂੰ ਉਹਨਾਂ ਦੀ ਪਾਰਟੀ ਰੱਖੀ ਸੀ।
ਕਿੰਨੇ ਕੁ ਟਾਈਮ ਹੋ ਗਿਆ ਇਹਦੇ ਮਾਪਿਆਂ ਨੂੰ ਗੁਜਰੇ ਨੂੰ?
ਤੇ ਉਹ ਮਾਂ ਨੂੰ ਤਾਂ 20 22 ਸਾਲ ਹੋ ਗਏ ਮੁੱਕੀ ਨੂੰ, ਤੇ ਉਹਨੂੰ 10 ਕੁ ਸਾਲ ਹੋ ਗਏ।
ਕਿੰਨੇ ਭੈਣ ਭਾਈ ਸੀ?
ਇਹ ਭੈਣ ਭਾਈ ਚਾਰ ਤੇ ਬੜੀ ਗੁੱਡੀ ਮਰ ਗਈ ਸੀ, ਵਿਆਹੀ ਹੋਈ, ਮੁੰਡਾ ਛੱਡ ਕੇ ਛੋਟਾ ਜਿਹਾ। ਛੋਟੀ ਵਿਆਹੀ ਹੋਈ, ਛੋਟੀ ਉਹਦੇ ਕੋਲ ਹੀ ਆ। ਇੱਕ ਭਾਈ ਮੁੰਡਾ ਨਿਆਣਾ ਇੱਥੇ ਹੀ ਫਿਰਦਾ। ਇਹ ਉਹ ਤੇ ਬੜਾ ਤੇ ਕੁੜੀਆਂ ਦੇ ਛੋਟੇ ਸੀ।
ਇਹ ਇੱਕ ਰਾਹੁਲ ਸਿੰਘ ਸਨ of Harinder Singh ਹੈ, ਕਰੀਬ ਉਮਰ 22 ਸਾਲ ਦੇ, ਇਸੇ ਪਿੰਡ ਦਾ ਰਹਿਣ ਵਾਲਾ। ਉਹਨੇ ਬਿਆਨ ਲਿਖਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਏਲੀਅਸ ਮਾਨਾ, ਕਰੀਬ 22 ਸਾਲ ਦੀ ਉਹਦੀ ਏਜ ਸੀ, 21 22 ਸਾਲ ਦੀ, ਉਹਨੂੰ ਕੱਲ ਰਾਤੀ ਕੁਲਦੀਪ ਸਿੰਘ ਸਨ of Mahinder Singh ਅਤੇ ਦਮਨ ਸਿੰਘ ਸਨ of Kuldeep Singh, ਦੋਨੋਂ ਪਿਓ ਪੁੱਤਾਂ ਨੇ ਮੇਰੇ ਚਾਚੇ ਦੇ ਲੜਕੇ ਦੀ ਕੁੱਟਮਾਰ ਕੀਤੀ। ਕੁੱਟਮਾਰ ਤੋਂ ਬਾਅਦ ਉਹਦਾ ਜਿਹੜਾ ਕਤਲ ਹੋ ਗਿਆ। ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ FA number 128 24/6/24 ਨੂੰ ਅੰਡਰ ਸੈਕਸ਼ਨ 302 34 IPC ਦਰਜ ਕਰ ਲਈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।